ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ ਸਾਰੇ ਕਿਵੇਂ, ਠੀਕ ਹੋ? ਚਲੋ ਵੀ ਸਾਰੇ ਠੀਕ ਹੀ ਚਾਹੀਦੇ ਆ। ਤੇ ਹੁਣ ਆਪਾਂ ਰੈਗੂਲਰ ਹੋ ਗਏ ਆ ਤੇ ਸਾਰੀਆਂ ਭੈਣਾਂ ਵੀ ਰੈਗੂਲਰ ਹੋ ਜਾਓ, ਠੀਕ ਆ? ਕਿਉਂਕਿ ਪਹਿਲਾਂ ਥੋੜਾ ਜਿਹਾ ਆਪਾਂ ਨੂੰ ਥੋੜੀਆਂ ਛੋਟੀਆਂ ਜਿਹੀਆਂ ਥੋੜੀਆਂ ਦਿੱਕਤ ਆਈਆਂ ਸੀ, ਉਹਨਾਂ ਕਰਕੇ ਆਪਾਂ ਨਹੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਸਕੇ ਤੇ ਕੁਛ ਕੁ ਠੰਡ ਵੀ ਬਹੁਤ ਜ਼ਿਆਦਾ ਸੀਗੀ, ਠੀਕ ਆ? ਤੇ ਹੁਣ ਵੀ ਮੈਂ ਤਾਂ ਸਾਰੀ ਠੰਡ 'ਚ ਨਾ ਮੈਨੂੰ ਜ਼ੁਕਾਮ ਲੱਗਿਆ ਨਾ ਖੰਘ ਲੱਗੀ ਆ। ਤੇ ਬਈ ਹੁਣ ਕੱਲ੍ਹ ਪਰਸੋਂ ਦਾ ਜਿਹੜਾ ਮੌਸਮ ਧੁੱਪ ਜੀ 'ਚ ਤੇ ਇਹਦੇ ਨਾਲ ਨਾਲੇ ਜ਼ੁਕਾਮ ਵੀ ਲੱਗ ਗਿਆ, ਨਾਲੇ ਖੰਘ ਵੀ ਲੱਗ ਗਈ ਆ। ਤੇ ਵੈਸੇ ਮੈਂ ਖੰਘ ਜ਼ੁਕਾਮ ਦੀ ਦਵਾਈ ਬਹੁਤ ਘੱਟ ਲੈਂਦੀ ਹੁੰਦੀ ਆ, ਕਿਉਂਕਿ ਜਿਹੜਾ ਖੰਘ ਤੇ ਜ਼ੁਕਾਮ ਆ ਤੁਹਾਨੂੰ ਪਤਾ ਵੀ ਹਫ਼ਤੇ ਤੋਂ ਤਾਂ ਜ਼ਰੂਰ ਹੀ ਜਾਂਦਾ, ਜਿੰਨੀ ਮਰਜ਼ੀ ਦਵਾਈ ਖਾ ਲਓ। ਤੇ ਆਪਾਂ ਤਾਂ ਸਾਰੀਆਂ ਆਪਦੀਆਂ ਰੈਮਡੀਜ਼ ਦੇਸੀ ਨੁਸਖੇ ਹੀ ਯੂਜ਼ ਕਰਦੇ ਹੁੰਦੇ ਆ। ਇਹਦੇ ਵਾਸਤੇ ਮੈਂ ਬਸ ਕਾੜਾ ਕੂੜਾ ਬਣਾ ਕੇ ਪੀ ਲੈਂਦੀ ਆ ਤੇ ਮਸਾਜ ਵਗੈਰਾ ਆਪਾਂ ਮਤਲਬ ਲਸਣ ਵਾਲੇ ਤੇਲ ਦੀ ਕਰ ਲਈਦੀ ਆ ਤੇ ਹੋਰ ਕੁਛ ਨਹੀਂ ਆਪਾਂ ਕਰਿਆ ਹਜੇ ਤੱਕ, ਕੋਈ ਦਵਾਈ ਨਹੀਂ ਲਈ ਆਪਾਂ। ਵੈਸੇ 2 ਕੁ ਦਿਨ ਜ਼ਿਆਦਾ ਰਹਿੰਦਾ, 2-3 ਦਿਨ, ਫਿਰ ਆਪਣੇ ਆਪ ਹੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ। ਤੇ ਚਲੋ ਜੀ, ਉਮੀਦ ਆ ਵੀ ਸਾਰੇ ਵਧੀਆ ਹੋਵੋਗੇ, ਸਾਰਿਆਂ ਦੀ ਠੰਡ ਆ ਜਿਹੜੀ ਵਧੀਆ ਲੰਘ ਗਈ ਹੋਊਗੀ। ਐਤਕੀ ਠੰਡ ਆ ਜਿਹੜੀ ਪਈ ਤਾਂ ਥੋੜ੍ਹੇ ਜਿਹੇ ਦਿਨ, ਪਰ ਇੰਨੀ ਜ਼ਿਆਦਾ ਪਈ ਨਾ, ਬਹੁਤ ਜ਼ਿਆਦਾ ਸੀਗੀ। ਪਰ ਐਂ ਨਹੀਂ ਹੈਗੀ ਵੀ ਐਤਕੀ ਪੂਰਾ ਮਹੀਨਾ ਠੰਡ ਪਈ ਜਿਵੇਂ, ਪਰ ਪਈ ਜ਼ਿਆਦਾ ਠੰਡ ਆ ਤੇ ਪਰ ਬਹੁਤ ਜ਼ਿਆਦਾ ਸੀਗੀ ਉਹ ਜਿਹੜੀ ਥੋੜ੍ਹੇ ਜਿਹੇ ਦਿਨ ਹੀ ਪਈ ਆ, ਠੀਕ ਆ ਨਾ? ਤੇ ਹੋਰ ਆਪਾਂ ਹੁਣ ਅੱਜ ਤੁਹਾਡੇ ਵਾਸਤੇ ਇੱਕ ਛੋਟੀ ਜਿਹੀ ਚੀਜ਼ ਲੈ ਕੇ ਆਏ ਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਸਾਡੀ ਸਕਿਨ ਬਹੁਤ ਜ਼ਿਆਦਾ ਬੇਜਾਨ ਆ, ਰੁੱਖੀ ਆ ਚਮੜੀ ਤੇ ਡਰਾਈ ਬਹੁਤ ਜ਼ਿਆਦਾ ਸਕਿਨ ਆ ਤੇ ਕੋਈ ਗਲੋ ਨਹੀਂ ਹੈਗਾ ਜਿਹੜੀ ਸਕਿਨ ਤੇ, ਠੀਕ ਆ? ਕਿੰਨੇ ਮਰਜ਼ੀ ਮੋਇਸਚਰਾਈਜ਼ਰ ਲਗਾਈ ਜਾਣ, ਜਿਹੜੇ ਮਰਜ਼ੀ ਮਹਿੰਗੇ ਤੋਂ ਮਹਿੰਗੇ, ਪਰ ਉਹ ਜਿਹੜੇ ਥੋੜ੍ਹਾ ਜਿਹਾ ਟਾਈਮ ਤਾਂ ਰਹਿੰਦਾ, ਮੁੜ ਕੇ ਉਵੇਂ ਹੀ ਹੋ ਜਾਂਦੀ ਸਕਿਨ। ਤਾਂ ਉਹਦੇ ਵਾਸਤੇ ਇੱਕ ਆਪਾਂ ਤੁਹਾਨੂੰ ਇੱਕ ਬਹੁਤ ਵਧੀਆ ਮੋਇਸਚਰਾਈਜ਼ਰ ਦੱਸਣ ਲੱਗੇ ਆ, ਜਿਹੜਾ ਕਿ ਘਰੇ ਹੀ ਬਣਾ ਕੇ ਤੁਸੀਂ ਆਪਦਾ ਯੂਜ਼ ਕਰ ਸਕਦੇ ਹੋ, ਜਿਹਦਾ ਕਿ ਮਤਲਬ ਕੀ ਆ ਥੋੜ੍ਹਾ ਜਿਹਾ ਲੌਂਗ ਟਾਈਮ ਚੱਲਦਾ, ਠੀਕ ਆ ਨਾ? ਜਿਹੜੀਆਂ ਆਪਾਂ ਮਾਰਕੀਟ ਵਾਲੇ ਮੋਇਸਚਰਾਈਜ਼ਰ ਲੈ ਕੇ ਆਉਣੇ, ਉਹ ਤਾਂ ਆਪਾਂ ਲਾਓ 5-10 ਮਿੰਟ ਲਾਓ, ਅੱਧੇ ਘੰਟੇ ਘੰਟੇ ਬਾਅਦ ਤੁਹਾਨੂੰ ਐਂ ਲੱਗਣ ਲੱਗ ਜੂ ਜਿਵੇਂ ਕੁਛ ਨਹੀਂ ਲਾਇਆ, ਜਿੰਨਾ ਭੈਣਾਂ ਦੀ ਬਹੁਤ ਜ਼ਿਆਦਾ ਸਕਿਨ ਡਰਾਈ ਆ, ਠੀਕ ਆ ਨਾ? ਤੇ ਇੱਥੋਂ ਆਪਦੇ ਹੈਂਡਸ ਵੀ ਐਵੇਂ ਲੱਗਣ ਲੱਗ ਜਾਂਦੇ ਆ। ਪਰ ਅੱਜ ਜਿਹੜੀ ਆਪਾਂ ਤੁਹਾਨੂੰ ਦੱਸਣ ਲੱਗੇ ਆ ਮੋਇਸਚਰਾਈਜ਼ਰ, ਬਹੁਤ ਵਧੀਆ ਚੀਜ਼ ਆ ਉਹ, ਠੀਕ ਹੈ। ਇੱਕ ਮਿੰਟ, ਮੇਰਾ ਕੈਮਰਾ ਥੋੜ੍ਹਾ ਜਿਹਾ ਸਹੀ ਨਹੀਂ ਹੈਗਾ, ਆਪਾਂ ਕਰ ਲਈਏ ਥੋੜ੍ਹਾ। ਹੁਣ ਠੀਕ ਆ, ਠੀਕ ਆ। ਤੇ ਉਹਦੇ ਵਾਸਤੇ ਆਪਾਂ ਨੂੰ ਘਰ ਪਈਆਂ 3-4 ਚੀਜ਼ਾਂ ਹੀ ਚਾਹੀਦੀਆਂ, ਕੋਈ ਜ਼ਿਆਦਾ ਕੁਛ ਨਹੀਂ ਚਾਹੀਦਾ। ਤੇ ਉਹ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹਦੇ ਵਾਸਤੇ ਕੀ ਚਾਹੀਦਾ? ਸਭ ਤੋਂ ਪਹਿਲੇ ਨੰਬਰ ਤੇ ਚਾਹੀਦਾ ਗੁਲਾਬ ਜਲ। ਇਹ ਤੁਸੀਂ ਜਿਹੜਾ ਆਪਾਂ ਮੋਇਸਚਰਾਈਜ਼ਰ ਬਣਾਉਣਾ ਦੱਸਾਂਗੇ ਤੁਹਾਨੂੰ, ਇਹ ਤੁਸੀਂ ਬਣਾ ਕੇ ਰੱਖ ਵੀ ਸਕਦੇ ਹੋ ਹਫ਼ਤੇ, 10 ਦਿਨ, 15 ਦਿਨ ਖਰਾਬ ਨਹੀਂ ਹੋਊਗਾ। ਜੇ ਤੁਸੀਂ ਨਾਲ ਦੀ ਨਾਲ ਮਤਲਬ ਆਪਦਾ ਉਵੇਂ ਹੀ ਲਗਾਉਣਾ ਤਾਂ ਉਵੇਂ ਵੀ ਲਗਾ ਸਕਦੇ ਹੋ, ਠੀਕ ਆ। ਇੱਕ ਚਾਹੀਦੀ ਆਪਾਂ ਨੂੰ ਗਲਿਸਰੀਨ, ਆਪਣੀ ਥੋੜੀ ਜਿਹੀ ਰਹਿ ਗਈ ਮੁੱਕਣ ਵਾਲੀ ਆ, ਦੇਖੋ, ਠੀਕ ਆ। ਤੇ ਇੱਕ ਚਾਹੀਦੀ ਆਪਾਂ ਨੂੰ ਐਲੋਵੀਰਾ ਜੈਲ, ਇਹ ਵੀ ਮੇਰੀ ਸਹਿਜ ਇਹਦੇ 'ਚ ਤਾਂ ਹੈ ਨਹੀਂ ਗੀ ਦੂਸਰੀ 'ਚ, ਇਹਦੇ 'ਚ ਤਾਂ ਥੋੜੀ ਹੈ, ਨਿਕਲਦੀ ਨਹੀਂ। ਚਲੋ ਕੋਈ ਨਹੀਂ, ਆਪਾਂ ਕੱਢ ਲਾਂਗੇ ਜੇ ਨਿਕਲ ਆਈ ਤਾਂ। ਉਹ ਨਿਕਲ ਆਈ, ਮੂਹਰੇ ਹੀ ਆਈ ਪਈ ਸੀਗੀ, ਕਿਉਂਕਿ ਮੈਂ ਇੱਕ ਨਵੀਂ ਹੋਰ ਲਿਆਂਦੀ ਹੋਈ ਹੈ, ਇਹਦੇ 'ਚ ਥੋੜੀ ਰਹਿ ਗਈ ਸੀਗੀ, ਮੈਂ ਪਹਿਲਾਂ ਹੀ ਲੈ ਆਂਦੀ ਸੀਗੀ ਤੇ ਇਹ ਮੇਰੇ ਤੋਂ ਕੱਢਣ ਦਾ ਟਾਈਮ ਹੀ ਨਹੀਂ ਹੋਇਆ, ਉਹ ਹੀ ਮੂਹਰੇ ਹੱਥ ਲੱਗ ਜਾਂਦੀ, ਮੈਂ ਉਹਦੇ 'ਚੋਂ ਇੱਕ ਦੋ ਵਾਰੀ ਯੂਜ਼ ਕਰ ਲਈ, ਇਹ ਉਵੇਂ ਹੀ ਪਈ ਸੀਗੀ। ਤੇ ਠੀਕ ਆ, ਇਹਨਾਂ ਨੂੰ ਤੁਸੀਂ ਕੀ ਕਰਨਾ, ਜਦੋਂ ਤੁਸੀਂ ਆਪਦਾ ਮਤਲਬ ਮੋਇਸਚਰਾਈਜ਼ਰ ਲਗਾਉਣਾ ਤਾਂ ਤੁਸੀਂ ਦਿਨ 'ਚ 2 ਤੋਂ 3 ਵਾਰੀ ਇਹ ਵਾਲਾ ਮੋਇਸਚਰਾਈਜ਼ਰ ਲਗਾਉਣਾ ਬਸ। ਤੁਹਾਡੀ ਸਕਿਨ ਆ ਜਿਹੜੀ ਡਰਾਈ ਵੀ ਨਹੀਂ ਹੋਊਗੀ, ਸਕਿਨ ਆ ਜਿਹੜੀ ਇੰਨੀ ਸੌਫਟ ਹੋ ਜੂਗੀ, ਥੋੜ੍ਹੇ ਜਿਹੇ ਦਿਨਾਂ 'ਚ ਹੀ ਤੁਹਾਨੂੰ ਐਂ ਲੱਗੂਗਾ ਵੀ ਤੁਸੀਂ ਪਤਾ ਨਹੀਂ ਕੀ ਯੂਜ਼ ਕਰਨਾ। ਕੋਈ ਸਸਤੀਆਂ ਹੀ ਆ ਇਹ ਚੀਜ਼ਾਂ, ਕੋਈ ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈਗੀਆਂ, ਠੀਕ ਆ। ਥੋੜ੍ਹੀ ਜਿਹੀ ਤਾਂ ਐਲੋਵੀਰਾ ਜੈਲ ਲੈਣੀ ਆ, ਦੇਖੋ ਆਪਾਂ ਹੱਥ ਤੇ ਪਾ ਲਈ ਆ, ਠੀਕ ਆ। ਇਹਦੇ ਵਿੱਚ ਹੀ ਤੁਸੀਂ ਗਲੇਸਰੀਨ ਪਾਉਣੀ ਆ। ਜੇ ਤੁਸੀਂ ਮਤਲਬ ਬਣਾ ਕੇ ਰੱਖਣਾ ਫਿਰ ਤੁਸੀਂ ਉਵੇਂ ਬਣਾ ਕੇ ਵੀ ਰੱਖ ਸਕਦੇ ਇਹਨੂੰ ਕੰਚ ਦੀ ਸ਼ੀਸ਼ੀ ਦੇ ਵਿੱਚ, ਠੀਕ ਆ। ਫਿਰ ਇਹ 10-12 ਦਿਨ ਨਹੀਂ ਖਰਾਬ ਹੁੰਦਾ ਗਾ। ਤੇ ਥੋੜ੍ਹਾ ਜਿਹਾ ਆਪਾਂ ਗਲੇਸਰੀਨ ਪਾ ਲਈ ਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਗੁਲਾਬ ਜਲ। ਤੇ ਇਹਨਾਂ ਤਿੰਨਾਂ ਚੀਜ਼ਾਂ ਦਾ ਮਿਕਸ ਬਣਾਉਣਾ, ਇਹਨਾਂ ਨੂੰ ਮਿਕਸ ਕਰ ਲੈਣਾ, ਠੀਕ ਆ। ਆਪਾਂ ਥੋੜ੍ਹਾ ਜਿਹਾ ਬਣਾਉਣ ਲੱਗੇ ਸੀ, ਇਸ ਕਰਕੇ ਆਪਾਂ ਮਤਲਬ ਹੱਥ ਤੇ ਹੀ ਬਣਾ ਲਿਆ। ਜੇ ਤੁਸੀਂ ਜ਼ਿਆਦਾ ਬਣਾਉਣਾ ਤਾਂ ਫਿਰ ਤੁਹਾਨੂੰ ਬਾਊਲ ਵਗੈਰਾ 'ਚ ਕਿਹਦੇ 'ਚ ਵੀ ਤੁਸੀਂ ਕੰਚ ਦੀ ਸ਼ੀਸ਼ੀ 'ਚ ਬਣਾਉਣਾ ਤਾਂ ਤੁਸੀਂ ਉਹਦੇ 'ਚ ਬਣਾ ਸਕਦੇ ਹੋ, ਠੀਕ ਆ। ਐਵੇਂ ਕਰਕੇ ਤੁਸੀਂ ਮੁੜ ਕੇ ਕੀ ਕਰਨਾ, ਆਪਦੇ ਫੇਸ ਤੇ ਜਿਹੜਾ ਕਿ ਇਹਨੂੰ ਲਗਾ ਲੈਣਾ ਤੇ ਆਪਦੇ ਹੱਥਾਂ ਤੇ ਵੀ ਲਗਾ ਲੈਣਾ। ਲਓ ਜੀ, ਆਪਾਂ ਇੰਨਾ ਕੁ ਬਣਾਇਆ ਸੀ, ਠੀਕ ਆ। ਕੋਈ ਚਿਪਚਿਪਾ ਨਹੀਂ ਹੋਊਗਾ ਤੁਹਾਡਾ ਫੇਸ, ਕੋਈ ਐਵੇਂ ਨਹੀਂ ਹੈਗਾ ਵੀ ਤੁਹਾਨੂੰ ਹੋਰ ਕੋਈ ਮੋਇਸਚਰਾਈਜ਼ਰ ਲਗਾਉਣ ਦੀ ਲੋੜ ਪਊਗੀ ਜਾਂ ਕੁਛ ਵੀ ਨਾ, ਕੁਛ ਨਹੀਂ ਤੁਹਾਨੂੰ ਲਾਉਣ ਦੀ ਲੋੜ ਪੈਣੀ। ਇੰਨਾ ਵਧੀਆ ਤੁਹਾਡਾ ਫੇਸ ਕਰ ਦੂਗਾ, ਇੰਨਾ ਸੌਫਟ ਕਰ ਦੂ, ਇੰਨਾ ਸ਼ਾਈਨ ਕਰੂਗਾ ਨਾ। ਤੇ ਦਿਨ 'ਚ ਤੁਸੀਂ 3 ਕੁ ਵਾਰੀ ਇਹ ਚੀਜ਼ ਲਾ ਲੈਣੀ ਹੈ, ਜਿਵੇਂ ਆਪਦੇ ਬਰਤਨ ਵਗੈਰਾ ਧੋ ਕੇ ਆਪਦੇ ਹੱਥਾਂ ਤੇ ਵੀ ਹੱਥ ਜਿਹੜੇ ਫਟ ਜਾਂਦੇ ਨਾ, ਉਹ ਚੀਜ਼ ਵੀ ਠੀਕ ਹੋ ਜੂਗੀ ਤੁਹਾਡੀ, ਠੀਕ ਹੈ ਨਾ। ਤੇ ਕੋਈ ਆਏਂ ਨਹੀਂ ਹੈਗਾ ਵੀ ਜ਼ਿਆਦਾ ਸਮਾਨ ਇਕੱਠਾ, ਤਿੰਨੇ ਚਾਰੇ ਚੀਜ਼ਾਂ ਸਾਰੀਆਂ ਭੈਣਾਂ ਕੋਲੇ ਹੋਣਗੀਆਂ ਹੀ, ਕਿਉਂਕਿ ਇਹ ਬਹੁਤ ਜ਼ਿਆਦਾ ਹੋਮ ਰੈਮਡੀਜ਼ ਦੇ ਵਿੱਚ ਯੂਜ਼ ਹੁੰਦੀਆਂ ਇਹ ਵਾਲੀਆਂ ਚੀਜ਼ਾਂ, ਤਾਂ ਸਾਰੀਆਂ ਚੀਜ਼ਾਂ ਸਾਰੀਆਂ ਭੈਣਾਂ ਕੋਲੇ ਪਈਆਂ ਹੀ ਹੋਣਗੀਆਂ। ਤੇ ਇਹ ਵਾਲਾ ਮੋਇਸਚਰਾਈਜ਼ਰ ਲਗਾ ਕੇ ਤੁਸੀਂ ਸਾਰੇ ਬਾਜ਼ਾਰ ਵਾਲੇ ਮੋਇਸਚਰਾਈਜ਼ਰ ਆ ਜਿਹੜੇ ਭੁੱਲ ਜਾਓਗੇ ਬਸ। ਤੁਹਾਨੂੰ ਕੋਈ ਵੀ ਮੋਇਸਚਰਾਈਜ਼ਰ ਤੇ ਪੈਸੇ ਮਹਿੰਗਿਆਂ ਤੋਂ ਮਹਿੰਗਿਆਂ ਤੇ ਲਾਉਣ ਦੀ ਲੋੜ ਨਹੀਂ ਪੈਣੀ। ਆਪਾਂ ਨੂੰ ਐਂ ਹੁੰਦਾ ਵੀ ਵਧੀਆ ਲਿਆਈਏ ਸਰਦੀ 'ਚ ਜਿਹੜਾ ਮੋਇਸਚਰਾਈਜ਼ਰ ਆ, ਜਿਹੜਾ ਜ਼ਿਆਦਾ ਟਾਈਮ ਆ ਜਿਹੜੀ ਆਪਣੀ ਸਕਿਨ ਤੇ ਟਿਕਿਆ ਰਵੇ, ਠੀਕ ਆ, ਮੋਇਸਚਰਾਈਜ਼ਰ ਨੂੰ ਲੌਕ ਕਰਕੇ ਰੱਖੇ। ਪਰ ਕੋਈ ਵੀ ਐਵੇਂ ਦਾ ਨਹੀਂ ਹੈਗਾ, ਸਾਰੇ ਹੀ ਬਸ ਇੱਕੋ ਜਿਹੇ ਹੁੰਦੇ ਆ, ਚਾਹੇ ਤੁਸੀਂ ਜਿੰਨਾ ਮਰਜ਼ੀ ਮਹਿੰਗਾ ਲੈ ਲਓ। ਪਰ ਜਿਹੜਾ ਆਹ ਵਾਲੀ ਚੀਜ਼ ਆ, ਇਹ ਬਹੁਤ ਵਧੀਆ। ਇਹਦੇ ਨਾਲ ਨਾਲੇ ਤਾਂ ਤੁਹਾਡੀ ਸਕਿਨ ਆ ਜਿਹੜੀ, ਦਾਗ ਧੱਬੇ ਜਿਹੜੇ ਐਲੋਵੀਰਾ ਜੈਲ ਆ ਉਹ ਨਹੀਂ ਰਹਿਣ ਦਿੰਦੀ, ਠੀਕ ਆ ਨਾ। ਕਿਸੇ ਵੀ ਤਰ੍ਹਾਂ ਦਾ ਕੋਈ ਦਾਗ ਧੱਬਾ ਹੈਗਾ ਤਾਂ ਜਿਹੜੀ ਐਲੋਵੀਰਾ ਜੈਲ ਆ ਨਾ, ਬਹੁਤ ਵਧੀਆ ਚੀਜ਼ ਆ ਉਹਨਾਂ ਵਾਸਤੇ, ਠੀਕ ਆ। ਤੇ ਜਿਹੜਾ ਇਹ ਹੈਗਾ ਗੁਲਾਬ ਜਲ, ਇਹ ਆਪਣੇ ਚਿਹਰੇ ਨੂੰ ਜਿਹੜਾ ਕੀ ਆ ਠੰਡਕ ਦਿੰਦਾ ਹੈਗਾ, ਠੀਕ ਆ, ਇਹ ਵੀ ਬਹੁਤ ਵਧੀਆ ਚੀਜ਼ ਆ। ਤੇ ਗਲਿਸਰੀਨ ਤਾਂ ਫਿਰ ਇੱਕ ਮੋਇਸਚਰਾਈਜ਼ਰ ਇੰਨਾ ਤਕੜਾ ਨਾ, ਤੁਸੀਂ ਹੈਰਾਨ ਮੰਨੋਗੇ ਵੀ ਇੰਨਾ ਤਕੜੀ ਚੀਜ਼ ਹੈ ਇਹ ਮੋਇਸਚਰਾਈਜ਼ਰ ਤਾਂ, ਬਹੁਤ ਵਧੀਆ ਚੀਜ਼ ਹੈ ਇਹ ਗਲਿਸਰੀਨ, ਠੀਕ ਆ ਨਾ। ਇਹਦਾ ਯੂਜ਼ ਤੁਸੀਂ ਜ਼ਰੂਰ ਕਰਿਆ ਕਰੋ ਆਪਦੇ ਫੇਸ ਲਈ, ਬਹੁਤ ਵਧੀਆ ਚੀਜ਼ ਹੈ ਇਹ। ਤੇ ਲਓ ਜੀ, ਆਪਾਂ ਯੂਜ਼ ਕਰ ਲਿਆ ਇਹਨੂੰ। ਤੇ ਜੇ ਤੁਸੀਂ ਬਣਾ ਕੇ ਰੱਖਣਾ, ਤੁਸੀਂ ਕੀ ਕਰਨਾ, 2 ਚਮਚ ਇਹਦੇ ਪਾਉਣੇ ਆ ਐਲੋਵੀਰਾ ਜੈਲ ਦੇ, 1 ਚਮਚ ਤੁਸੀਂ ਵਿੱਚ ਗਲਿਸਰੀਨ ਦਾ ਪਾਉਣਾ, ਠੀਕ ਆ, ਤੇ 1 ਹੀ ਚਮਚ ਤੁਸੀਂ ਗੁਲਾਬ ਜਲ ਦਾ ਪਾਉਣਾ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਤੁਸੀਂ ਆਪਦੇ ਫਰਿੱਜ 'ਚ, ਬਾਹਰ, ਹੁਣ ਤਾਂ ਮਤਲਬ ਸਰਦੀ ਦਾ ਮੌਸਮ ਆ, ਤੁਸੀਂ ਆਪਦਾ ਉਵੇਂ ਰੱਖ ਲਓ ਆਪਦੇ ਬੈੱਡ ਕੋਲੇ। ਡੇਲੀ ਰੂਟੀਨ 'ਚ ਤੁਸੀਂ ਜਦੋਂ ਵੀ ਲਾਉਣਾ ਉਹ ਲਾ ਲਓ, ਤਾਂ ਰਾਤ ਨੂੰ ਸਪੈਸ਼ਲੀ ਲਾ ਲਓ। ਰਾਤ ਨੂੰ ਲਗਾ ਕੇ ਕੀ ਕਰਨਾ, ਤੁਸੀਂ 10-15 ਮਿੰਟ ਇਹਦੀ ਐਵੇਂ ਲਾ ਕੇ ਮਸਾਜ ਕਰ ਸਕਦੇ ਹੋ ਫੇਸ ਤੇ, ਜਿਹਦੇ ਨਾਲ ਕੀ ਹੋਊਗਾ, ਤੁਹਾਡਾ ਬਲੱਡ ਸਰਕੂਲੇਸ਼ਨ ਜਿਹੜਾ ਕਿ ਤੇਜ਼ ਹੋ ਜਾਊਗਾ, ਠੀਕ ਆ। ਐਵੇਂ ਕਰਕੇ ਤੁਸੀਂ ਸੁੱਕੀ ਬੇਜਾਨ ਜਿਹੜੀ ਆਪਣੀ ਚਮੜੀ ਆ ਉਹ ਇੱਕਦਮ ਖਿੜ ਜੂਗਾ, ਤੁਹਾਡਾ ਚਿਹਰਾ ਜਿਹੜਾ ਇੱਕਦਮ ਐਵੇਂ ਖਿੜ ਜੂਗਾ ਜਿਵੇਂ ਤੁਸੀਂ ਬਹੁਤ ਹੀ ਵਧੀਆ ਕੋਈ ਚੀਜ਼ ਫੇਸ ਤੇ ਲਗਾਈ ਹੁੰਦੀ ਹੈ, ਠੀਕ ਆ, ਤੇ ਗਲੋ ਵੀ ਆਉਂਦਾ। ਤੇ ਆਹ ਦੇਖੋ ਤੁਸੀਂ, ਆਪਾਂ ਲਗਾ ਲਿਆ। ਲਓ ਜੀ, ਕੋਈ ਐਵੇਂ ਨਹੀਂ ਤੁਹਾਨੂੰ ਐਂ ਲੱਗੂਗਾ ਵੀ ਚਿਪ ਚਿਪ ਆ, ਕਿਉਂਕਿ ਜਿਹੜੀ ਐਲੋਵੀਰਾ ਜੈਲ ਹੁੰਦੀ ਹੈ ਥੋੜ੍ਹੀ ਜਿਹੀ ਡਰਾਈਨੈਸ ਹੁੰਦੀ ਆ, ਤੇ ਜਿਹੜਾ ਇਹ ਆ ਇਹ ਮੋਇਸਚਰਾਈਜ਼ਰ ਨੂੰ ਲੌਕ ਕਰਦਾ, ਠੀਕ ਆ। ਦੋਨੇ ਚੀਜ਼ਾਂ ਜਦੋਂ ਮਿਕਸ ਹੋ ਗਈਆਂ ਤੇ ਆਹ ਠੰਡਕ ਦਿੰਦੀ ਹੈ, ਤੁਹਾਨੂੰ ਪਤਾ ਹੀ ਆ ਆਪਣੇ ਚਿਹਰੇ ਵਾਸਤੇ। ਜਦੋਂ ਦੋਨੇ ਚੀਜ਼ਾਂ ਇਹ ਤਿੰਨੇ ਮਿਕਸ ਹੋ ਗਈਆਂ, ਇੰਨੀ ਵਧੀਆ ਚੀਜ਼ ਬਣ ਜਾਣੀ, ਇੰਨੀ ਵਧੀਆ ਕਰੀਮ ਬਣ ਜਾਣੀ ਆ, ਬਸ ਤੁਸੀਂ ਹੈਰਾਨ ਮੰਨੋਗੇ। ਤੇ ਲਓ ਜੀ, ਆਪਾਂ ਹੱਥਾਂ ਤੇ ਵੀ ਲਗਾ ਲਿਆ, ਮੈਂ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਦੀ ਹਾਂ। ਲਓ, ਠੀਕ ਆ, ਤੇ ਆਪਾਂ ਆਪਣੇ ਫੇਸ ਤੇ ਵੀ ਯੂਜ਼ ਕਰ ਲਿਆ। ਤੇ ਸਾਰੀਆਂ ਭੈਣਾਂ ਜ਼ਰੂਰ ਇਸ ਚੀਜ਼ ਨੂੰ ਟਰਾਈ ਕਰਕੇ ਦੇਖਿਓ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਭੈਣਾਂ ਨਵੀਆਂ ਜੁੜੀਆਂ, ਤੇ ਹੋ ਜਾਓ ਸ਼ੁਰੂ ਫਿਰ, ਠੀਕ ਆ ਨਾ। ਤੇ ਆਪਾਂ ਤੁਹਾਨੂੰ ਉਹੀ ਚੀਜ਼ਾਂ ਦੱਸਦੇ ਹੁੰਦੇ ਜਿਹੜੀਆਂ ਆਪਾਂ ਆਪਣੇ ਤੇ ਯੂਜ਼ ਕਰਦੇ ਆ, ਠੀਕ ਆ। ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਇਹੀ ਕਹਿਣੀ ਆ, ਆਪਾਂ ਕੋਈ ਉਹੋ ਜਿਹੀ ਚੀਜ਼ ਨਹੀਂ ਦੱਸੀ ਤੁਹਾਨੂੰ ਜਿਹੜੀ ਮਤਲਬ ਆਪਾਂ ਯੂਜ਼ ਨਾ ਕਰਕੇ ਦੇਖੀ ਹੋਵੇ, ਸਿਰਫ ਸੁਣ ਸੁਣਾ ਕੇ ਛੱਡਦੇ ਹੋ। ਪਹਿਲਾਂ ਮੈਂ ਉਹਨੂੰ ਪਹਿਲਾਂ ਯੂਜ਼ ਕਰਕੇ ਦੇਖਦੀ ਹਾਂ ਕੋਈ ਹਫ਼ਤਾ 10 ਦਿਨ, ਮੈਨੂੰ ਲੱਗਦਾ ਵੀ ਇਸ ਚੀਜ਼ ਦਾ ਰਿਜ਼ਲਟ ਬਹੁਤ ਵਧੀਆ, ਤਾਂ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰ ਲਈਦੀ ਆ, ਠੀਕ ਆ।
ਆਹ ਵਾਲੀ ਕਰੀਮ ਹੁਣ ਮੈਂ ਡੇਲੀ ਰੂਟੀਨ 'ਚ ਬਣਾ ਕੇ ਰੱਖੀ ਹੋਈ ਸੀ, ਯੂਜ਼ ਕਰਦੀ ਹਾਂ। ਹੁਣ ਮੇਰੀ ਮੁੱਕੀ ਪਈ ਆ, ਬਣਾਉਂਗੀ, ਕਿਉਂਕਿ ਆਹ ਮੇਰਾ ਥੋੜਾ ਇਹ ਨਵੀਂ ਮੰਗਵਾਉਣ ਵਾਲੀ ਐਲੋਵੀਰਾ ਜੈਲ ਤਾਂ ਮੈਂ ਲਿਆਂਦੀ ਸੀ ਨਵੀਂ, ਤੇ ਆਹ ਤਾਂ ਵਾਧੂ ਪਿਆ, ਤਾਂ ਹਜੇ ਇੱਕ ਹੋਰ ਵੀ ਪਿਆ ਮੈਨੂੰ ਲੱਗਦਾ ਮੇਰੇ ਕੋਲ, ਠੀਕ ਆ ਨਾ। ਤੇ ਬਾਕੀ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ, ਲਿਆ ਤੁਸੀਂ ਵਧੀਆ ਕੁਆਲਿਟੀ ਦੀਆਂ ਹੀ ਕਰੋ, ਜਿਵੇਂ ਪਤੰਜਲੀ ਦੀ ਲਈ ਆਪਾਂ, ਇਹਦੇ 'ਚ ਤੁਸੀਂ ਹੋਮਮੇਡ, ਹੁਣ ਇਹ ਨਾ ਕਿ ਉਹ ਵੀ ਹੋਮਮੇਡ ਐਲੋਵੀਰਾ ਜੈਲ ਪਾ ਸਕਦੇ ਹੋ, ਹੋਮਮੇਡ ਐਲੋਵੀਰਾ ਜੈਲ ਨਾ ਪਾਇਓ, ਕਿਉਂਕਿ ਉਹ ਇੱਕਦਮ ਲਾਉਣ ਵਾਲੀ ਹੁੰਦੀ ਆ, ਰੱਖਣ ਵਾਲੀ ਨਹੀਂ ਹੁੰਦੀ ਹਫ਼ਤੇ 10 ਦਿਨ ਵਾਸਤੇ। ਤੁਸੀਂ ਨਾਲ ਦੀ ਨਾਲ ਬਣਾ ਕੇ ਲਾਉਣਾ, ਫਿਰ ਤੁਸੀਂ ਪਾ ਸਕਦੇ ਹੋ ਹੋਮਮੇਡ, ਠੀਕ ਆ। ਤੇ ਚਲੋ ਜੀ, ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਕੁਛ ਨਵਾਂ ਲੈ ਕੇ ਤੁਹਾਡੇ ਲਈ ਕੱਲ ਨੂੰ, ਤੇ ਟਰਾਈ ਜ਼ਰੂਰ ਕਰਿਓ ਸਾਰੀਆਂ ਭੈਣਾਂ। Okay bye.